ਲੋ ਜੀ, ਪੰਜਾਬ ਦੇ ਵਿੱਚ ਚੱਲ ਰਹੀਆਂ ਹੁਣ ਬਿਲਕੁਲ ਛੁੱਟੀਆਂ ਤੇ ਅਸੀਂ ਸੋਚਿਆ ਵੀ ਘੁੰਮ ਆਈਏ ਕਿਤੇ ਨਾ ਕਿਤੇ, ਤੇ ਫੇਰ ਕੁਰਾਲੀ ਵਾਲੇ ਸਟੇਸ਼ਨ ਪਹੁੰਚ ਗਏ ਤੇ ਟ੍ਰੇਨ ਦਾ ਕਰਦੇ ਰਹੇ ਇੰਤਜ਼ਾਰ। ਪਿਛਲੀ ਵਾਰ ਜਦੋਂ ਟ੍ਰੇਨ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਟ੍ਰੇਨ ਘੱਟੋ ਘੱਟ 4 ਘੰਟੇ ਲੇਟ ਆਈ, ਪਰ ਅੱਜ ਟ੍ਰੇਨ ਨੇ ਕਮਾਲ ਕਰ ਦਿੱਤੀ। ਪੂਰੇ ਟਾਈਮ ਤੇ ਟ੍ਰੇਨ ਕੁਰਾਲੀ ਦੇ ਰੇਲਵੇ ਸਟੇਸ਼ਨ ਤੇ ਪੁੱਜ ਗਈ। ਅਸੀਂ ਬਾਗੋ ਬਾਗ ਹੋ ਗਏ, ਸਾਡੇ ਨਾਲੋਂ ਵੱਧ ਬਾਗੋ ਬਾਗ ਸਾਡੇ ਬੱਚੇ ਹੋ ਗਏ, ਜੋ ਕਿ ਕਾਫੀ ਦੇਰ ਤੋਂ ਟ੍ਰੇਨ ਦਾ ਇੰਤਜ਼ਾਰ ਕਰ ਰਹੇ ਸੀ, ਕਿਉਂਕਿ ਅਸੀਂ ਸੋਚਿਆ ਹੋਇਆ ਸੀ ਕਿ ਟ੍ਰੇਨ ਰਾਹੀਂ ਹੀ ਹਰਿਦੁਆਰ ਚੱਲੀਏ ਤੇ ਹਰਿਦੁਆਰ ਪਹਿਲੀ ਵਾਰ ਅਸੀਂ ਟ੍ਰੇਨ ਦੇ ਰਾਹੀਂ ਜਾ ਰਹੇ ਸੀ।
ਟ੍ਰੇਨ ਦੇ ਵਿੱਚ ਅਸੀਂ ਆ ਚੁੱਕੇ ਹਾਂ ਤੇ ਟ੍ਰੇਨ ਦੇ ਵਿੱਚ ਅਗਲੇ ਡੱਬਿਆਂ 'ਚ ਕਾਫੀ ਰਸ਼ ਸੀਗਾ ਤੇ ਜਦੋਂ ਟ੍ਰੇਨ ਦੇ ਪਿਛਲੇ ਡੱਬੇ ਤੇ ਗਏ ਤੇ ਖਾਲੀ ਸੀਗਾ ਡੱਬਾ ਬਿਲਕੁਲ ਪਿੱਛੇ ਵਾਲਾ।
ਸਾਨੂੰ ਕਿਸੇ ਨੇ ਪਹਿਲਾਂ ਹੀ ਦੱਸਿਆ ਸੀ ਕਿ ਟ੍ਰੇਨ ਜਿਹੜੀ ਹੈ ਉਹ ਬਿਲਕੁਲ ਭਰੀ ਹੋਈ ਆਉਂਦੀ ਹੈ ਤੇ ਤੁਸੀਂ ਸਭ ਤੋਂ ਅੱਗੇ ਵਾਲੇ ਜਾਂ ਸਭ ਤੋਂ ਪਿੱਛੇ ਵਾਲੇ ਡੱਬੇ ਦੇ ਵਿੱਚ ਚੜ੍ਹਿਓ, ਤੇ ਅਸੀਂ ਟ੍ਰੇਨ ਦੇ ਸਭ ਤੋਂ ਪਿੱਛੇ ਵਾਲੇ ਡੱਬੇ ਵਿੱਚ ਜਾ ਚੜ੍ਹੇ, ਜੋ ਕਿ ਬਿਲਕੁਲ ਖਾਲੀ ਪਿਆ ਸੀ। ਤੇ ਉਸ ਤੋਂ ਬਾਅਦ ਅਸੀਂ ਹੁਣ ਸੋਚਿਆ ਵੀ ਕਰੀਏ ਕੀ, ਨਿਆਣੇ ਕਹਿੰਦੇ ਕੁਛ ਕਰੋ। ਫਿਰ ਅਸੀਂ ਕਲੋਲਾਂ ਕਰੀਆਂ ਤੇ ਜਿਸ ਤਰ੍ਹਾਂ ਬਚਪਨ ਦੇ ਵਿੱਚ ਲਟਕਦੇ ਹੋਏ, ਝੂਮਦੇ ਹੋਏ ਨਜ਼ਾਰੇ ਲੈਂਦੇ ਸੀ, ਤੇ ਟ੍ਰੇਨ ਦੇ ਖਾਲੀ ਡੱਬਾ ਹੋਣ ਦਾ ਫਾਇਦਾ ਅਸੀਂ ਚੱਕ ਲਿੱਤਾ ਤੇ ਪੂਰੇ ਨਜ਼ਾਰੇ ਲਏ। ਲਗਾਤਾਰ ਟ੍ਰੇਨ ਦੇ ਵਿੱਚ ਅੱਗੇ ਜਾ ਕੇ ਟ੍ਰੇਨ ਭਰਦੀ ਹੋਈ ਨਜ਼ਰ ਆਈ ਤੇ ਜਿਹੜਾ ਸਾਡਾ ਡੱਬਾ ਸੀ ਉਹ ਵੀ ਹੁਣ ਭਰਦਾ ਹੋਇਆ ਨਜ਼ਰ ਆ ਰਿਹਾ ਸੀ। ਤੇ ਜਦੋਂ ਅਸੀਂ ਸਰਸਾਵਾ ਪੁੱਜੇ ਤਾਂ ਜਿੰਨੀ ਕੁ ਸਵਾਰੀਆਂ ਚੜ੍ਹ ਰਹੀਆਂ ਸਨ, ਉਨੀਆਂ ਹੀ ਉਤਰ ਰਹੀਆਂ ਸਨ। ਸਟੇਸ਼ਨ ਜਿਹੜਾ ਵੀ ਦੇਖਦੇ ਸੀ ਤੇ ਬਿਲਕੁਲ ਲੋਕ ਹੀ ਲੋਕ ਨਜ਼ਰ ਆ ਰਹੇ ਸੀ। ਸਾਨੂੰ ਇਹ ਨਹੀਂ ਸਮਝ ਆ ਰਿਹਾ ਸੀ ਕਿ ਉੱਠ ਕੇ ਅਸੀਂ ਬਾਥਰੂਮ ਜਾਈਏ, ਕਿਉਂਕਿ ਪੈਸੇਂਜਰ ਗੱਡੀ ਦੇ ਵਿੱਚ ਜੇਕਰ ਕੋਈ ਸਵਾਰੀ ਉੱਠ ਜਾਵੇ ਤਾਂ ਉੱਥੇ ਕੋਈ ਵੀ ਬੈਠ ਸਕਦਾ, ਫਿਰ ਲੜਾਈ ਝਗੜੇ ਵਾਲਾ ਮਾਹੌਲ ਵੀ ਬਣ ਸਕਦਾ ਹੈ। ਫਿਰ ਅਸੀਂ ਇੱਕ ਇੱਕ ਕਰਕੇ ਬਾਥਰੂਮ ਗਏ ਤੇ ਫਿਰ ਸੀਟ ਜਿਹੜੀ ਹੈ ਬਿਲਕੁਲ ਵੀ ਖਾਲੀ ਨਹੀਂ ਛੱਡੀ। ਸਰਸਾਵਾ ਪੁੱਜੇ ਤਾਂ ਹਨੇਰਾ ਹੋ ਗਿਆ। ਉਸ ਤੋਂ ਬਾਅਦ ਟ੍ਰੇਨ ਲਗਾਤਾਰ ਚੱਲਦੀ ਰਹੀ ਤੇ ਅਸੀਂ ਟ੍ਰੇਨ ਦੇ ਨਾਲ ਨਾਲ ਨਵੇਂ ਨਵੇਂ ਵੱਖਰੇ ਵੱਖਰੇ ਸਟੇਸ਼ਨ ਦੇਖਦੇ ਰਹੇ ਤੇ ਕਦੇ ਤਾਕੀ 'ਚ ਨੂੰ ਬਾਹਰ ਆ ਕੇ ਫੋਨ 'ਤੇ ਵੀਡੀਓ ਬਣਾਉਣ ਲੱਗ ਜਾਂਦੇ ਸੀ ਤੇ ਕਦੇ ਕਿਸੇ ਤਰੀਕੇ ਦੇ ਨਾਲ ਅੰਦਰ ਹੀ ਹਾਸੀ ਮਜ਼ਾਕ ਕਰਦੇ ਹੋਏ ਅਸੀਂ ਟਾਈਮ ਬਤੀਤ ਕਰ ਰਹੇ ਸਨ, ਕਿਉਂਕਿ 6 ਘੰਟੇ ਦਾ ਤਕਰੀਬਨ ਸਫ਼ਰ ਸੀ। ਅਤੇ ਸਾਨੂੰ ਉਦੋਂ ਖੁਸ਼ੀ ਹੋਈ ਜਦੋਂ ਟ੍ਰੇਨ ਬਿਲਕੁਲ 10 ਵਜੇ ਹਰਿਦੁਆਰ ਪਹੁੰਚੀ। ਕੁਰਾਲੀ ਤੋਂ ਇਹ 4 ਵਜੇ ਟ੍ਰੇਨ ਰਵਾਨਾ ਹੋਈ ਸੀ ਤੇ ਪੂਰੇ 10 ਵਜੇ ਇਹ ਹਰਿਦੁਆਰ ਪੁੱਜ ਗਈ ਸੀ। ਸਾਨੂੰ ਇੱਕ ਡਰ ਸੀ ਕਿ ਅਸੀਂ ਕੁਰਾਲੀ ਵਾਲੀ ਧਰਮਸ਼ਾਲਾ ਵਿੱਚ ਜਾਣਾ ਤੇ ਉਹ 10 ਵਜੇ ਜੋ ਹੈ ਧਰਮਸ਼ਾਲਾ ਦਾ ਗੇਟ ਬੰਦ ਕਰ ਦਿੰਦੇ ਆ, ਪਰ ਹੈਪੀ ਉੱਥੇ ਸੀ ਤੇ ਹੈਪੀ ਨੂੰ ਫੋਨ 'ਤੇ ਦੱਸ ਦਿੱਤਾ ਸੀ ਕਿ ਅਸੀਂ 10 ਜਾਂ 10:30 ਵਜੇ ਦੇ ਕਰੀਬ ਉੱਥੇ ਪਹੁੰਚਾਂਗੇ। ਤੇ ਫਿਰ ਅਸੀਂ ਟ੍ਰੇਨ ਦੇ ਵਿੱਚ ਹੀ ਸਮਾਂ ਬਤੀਤ ਕਰਦੇ ਰਹੇ, ਦੇਖਦੇ ਰਹੇ ਬਾਹਰ ਨਿਕਲ ਨਿਕਲ ਕੇ ਕਿ ਕਿਹੜਾ ਸਟੇਸ਼ਨ ਹੁਣ ਆਵੇਗਾ ਤੇ ਕਿੰਨੀ ਕੁ ਭੀੜ ਉਤਰੇਗੀ ਤੇ ਕਿੰਨੀ ਕੁ ਭੀੜ ਚੜ੍ਹੇਗੀ। ਤੇ ਨਜ਼ਾਰੇ ਫੁੱਲ ਆ ਰਹੇ ਸੀ ਟ੍ਰੇਨ ਦੇ ਵਿੱਚ, ਬੱਚੇ ਪੂਰਾ ਇੰਜੋਏ ਕਰ ਰਹੇ ਸੀ। ਤੇ ਜਦੋਂ ਕਿਸੇ ਕਾਰ ਦੇ ਵਿੱਚ ਜਾਂਦੇ ਆ ਤੇ 6-7 ਹਜ਼ਾਰ ਰੁਪਇਆ ਲੱਗ ਜਾਂਦਾ, ਪਰ ਸਿਰਫ 55 ਰੁਪਏ ਦੀ ਟਿਕਟ ਦੇ ਵਿੱਚ ਹਰਿਦੁਆਰ ਇੱਕ ਸਵਾਰੀ ਪੁੱਜ ਸਕਦੀ ਹੈ, ਜੋ ਕਿ ਕਾਫੀ ਸਸਤੀ ਪੈਂਦੀ ਹੈ। ਅਤੇ ਰੇਲਵੇ ਸਟੇਸ਼ਨ ਬਿਲਕੁਲ ਹਰ ਦੀ ਪੌੜੀ ਦੇ ਨੇੜੇ ਹੈ, ਜਿਸ ਦਾ ਫਾਇਦਾ ਹੁਣ ਚੱਕਣਾ ਚਾਹੀਦਾ, ਕਿਉਂਕਿ ਜਿਹੜਾ ਕੰਮ 50 ਰੁਪਏ 60 ਰੁਪਏ ਵਿੱਚ ਬਣੇ ਉਹ 7-8 ਹਜ਼ਾਰ ਰੁਪਇਆ ਕਿਉਂ ਜਿਹੜਾ ਲਾਉਣਾ ਹੈ। ਤੇ ਸਾਨੂੰ ਟ੍ਰੇਨ ਦੇ ਵਿੱਚ ਬੜਾ ਨਜ਼ਾਰੇ ਆਏ। ਅਕਸਰ ਛੁੱਟੀਆਂ ਦੇ ਵਿੱਚ ਲੋਕ ਇਹ ਮੰਨਦੇ ਸੀ ਕਿ ਹਰਿਦੁਆਰ ਕਾਫੀ ਰਸ਼ ਹੋਵੇਗਾ, ਪਰ ਇਹਨਾਂ ਛੁੱਟੀਆਂ ਦੇ ਵਿੱਚ ਹਰਿਦੁਆਰ ਵਿੱਚ ਕਾਫੀ ਰਸ਼ ਨਹੀਂ ਸੀ। ਨੋਰਮਲ ਲੋਕ, ਜਿੰਨੇ ਕੁ ਸ਼ਰਧਾਲੂ ਗੰਗਾ ਮਾਤਾ ਦੇ ਇਸ਼ਨਾਨ ਕਰਨ ਜਾਂਦੇ ਨੇ, ਉਨੇ ਕੁ ਲੋਕ ਉੱਥੇ ਜਾ ਰਹੇ ਸੀ। ਤੁਹਾਨੂੰ ਅੱਗੇ ਵੀ ਦੱਸਦੇ ਹਾਂ ਫਿਰ ਕਿਸ ਤਰ੍ਹਾਂ ਅੱਗੇ ਸਮਾਂ ਨਿਕਲਿਆ। ਫਿਲਹਾਲ ਟ੍ਰੇਨ ਦੇ ਵਿੱਚ ਪੂਰਾ ਨਜ਼ਾਰਾ ਆ ਰਿਹਾ ਸੀ। ਜਦੋਂ ਕੋਈ ਸੁਪਰ ਫਾਸਟ ਕੋਈ ਟ੍ਰੇਨ ਸਾਡੀ ਟ੍ਰੇਨ ਦੇ ਨਾਲ ਨਿਕਲਦੀ ਸੀ ਤੇ ਇੰਜ ਲੱਗਦਾ ਸੀ ਕਿ ਭਾਈ ਪਤਾ ਨਹੀਂ ਕਿਹੜਾ ਭੁਚਾਲ ਆ ਗਿਆ, ਤੇ ਇੱਕਦਮ ਅੱਖਾਂ ਸੁੱਤੇ ਹੋਏ ਬੰਦੇ ਦੀਆਂ ਖੁੱਲ੍ਹ ਜਾਂਦੀਆਂ ਸੀ। ਤੇ ਹੌਲੀ ਹੌਲੀ ਇੱਕ ਸਟੇਸ਼ਨ ਹੋਰ ਆਉਂਦਾ ਗਿਆ ਤੇ ਅਸੀਂ ਦੇਖਦੇ ਰਹੇ ਕਿ ਕਿਹੜੀ ਟ੍ਰੇਨ ਆ ਰਹੀ ਹੈ ਜਾਂ ਫਿਰ ਕਿਹੜਾ ਸਟੇਸ਼ਨ ਆ ਰਿਹਾ ਹੈ, ਤੇ ਲਗਾਤਾਰ ਸਟੇਸ਼ਨ ਆਉਂਦੇ ਜਾਂਦੇ ਸੀ। ਤੇ ਰੁੜਕੀ ਤੋਂ ਬਾਅਦ ਪਹਿਲਾਂ ਸਹਾਰਨਪੁਰ ਆਇਆ। ਸਹਾਰਨਪੁਰ ਜਦੋਂ ਆਇਆ, ਸਹਾਰਨਪੁਰ ਦੇ ਸਾਨੂੰ ਇੰਝ ਲੱਗਿਆ ਕਿ ਸਹਾਰਨਪੁਰ ਤੇ ਸਟੇਸ਼ਨ 'ਤੇ ਕਾਫੀ ਭੀੜ ਹੋਵੇਗੀ, ਤੇ ਸਹਾਰਨਪੁਰ ਦਾ ਸਾਨੂੰ ਪਹਿਲਾਂ ਸਟੇਸ਼ਨ ਨਜ਼ਰ ਆਇਆ ਕਿ ਘੱਟ ਹੀ ਲੋਕ ਖੜ੍ਹੇ ਹੈ। ਤੇ ਫਿਰ ਜਦੋਂ ਟ੍ਰੇਨ ਅੱਗੇ ਜਾਂਦੀ ਰਹੀ ਤਾਂ ਕੁਝ ਹੀ ਸਵਾਰੀਆਂ ਸੀ ਜੋ ਸਹਾਰਨਪੁਰ ਸਟੇਸ਼ਨ 'ਤੇ ਖੜ੍ਹੀਆਂ ਸੀ। ਫਿਰ ਸੋਚਿਆ ਵੀ ਚੱਲ ਭਾਈ ਬਾਹਰ ਨਿਕਲ ਕੇ ਦੇਖਦੇ ਹਾਂ ਵੀ ਹੈ ਕਿੰਨੀ ਕੁ ਭੀੜ ਹੈ। ਫਿਰ ਦੇਖਿਆ ਵੀ ਕੁਝ ਖਾਣ ਪੀਣ ਨੂੰ ਸਮਾਨ ਮਿਲ ਜੂਗਾ ਕਿ ਨਹੀਂ ਮਿਲ ਜੂਗਾ। ਇੱਥੇ ਤਾਂ ਕੁਛ ਸਾਨੂੰ ਦਿਖਿਆ ਹੀ ਨਹੀਂ, ਕਿਉਂਕਿ ਰਾਤ ਨੂੰ ਤਕਰੀਬਨ 8, 8:30 ਵਜੇ ਦਾ ਸਮਾਂ ਹੋ ਚੁੱਕਿਆ ਸੀ। ਜ਼ਿਆਦਾਤਰ ਸਵਾਰੀਆਂ ਸਹਾਰਨਪੁਰ ਉਤਰਨੇ ਵਾਲੀਆਂ ਸੀ, ਚੜ੍ਹਨ ਵਾਲੀਆਂ ਘੱਟ ਸੀ। ਪਰ ਸਟੇਸ਼ਨ 'ਤੇ ਅੱਗੇ ਅੱਗੇ ਸਾਨੂੰ ਭੀੜ ਵੀ ਦਿਖਾਈ ਦੇ ਰਹੀ ਸੀ। ਭੀੜ ਇਸ ਕਰਕੇ ਦਿਖਾਈ ਦੇ ਰਹੀ ਸੀ ਕਿਉਂਕਿ ਰਾਤ ਨੂੰ ਕਾਫੀ ਲੋਕ ਛੁੱਟੀ ਤੋਂ ਬਾਅਦ, ਕੋਈ ਹਰਿਦੁਆਰ ਤੋਂ ਨੌਕਰੀ ਕਰਦਾ, ਕੋਈ ਰੁੜਕੀ ਤੋਂ ਨੌਕਰੀ ਕਰਦਾ, ਉਹ ਸਾਰੇ ਟ੍ਰੇਨ ਰਾਹੀਂ ਉੱਥੇ ਜਾਂਦੇ ਨੇ। ਜਦੋਂ ਅੱਗੇ ਟ੍ਰੇਨ ਪਹੁੰਚੀ ਤਾਂ ਸਾਨੂੰ ਦਿਖਿਆ ਕਿ ਭਾਈ ਇੱਥੇ ਤਾਂ ਪੂਰਾ ਰੌਣਕ ਮੇਲਾ ਲੱਗਿਆ ਹੋਇਆ। ਫਿਰ ਟ੍ਰੇਨ ਸਾਡੀ ਪੂਰੀ ਭਰ ਗਈ ਤੇ ਸਵਾਰੀਆਂ ਸਵਾਰੀਆਂ ਚੜ੍ਹ ਗਈਆਂ। ਫਿਰ ਸਹਾਰਨਪੁਰ ਤੋਂ ਟ੍ਰੇਨ ਰਵਾਨਾ ਹੋਈ ਤੇ ਸਾਨੂੰ ਪਤਾ ਸੀ ਕਿ ਅੱਗੇ ਹੁਣ ਟ੍ਰੇਨ ਰੁੜਕੀ ਜਾ ਕੇ ਰੁਕੇਗੀ ਤੇ ਰੁੜਕੀ ਤੋਂ ਬਾਅਦ ਸਿਰਫ ਹਰਿਦੁਆਰ, ਕਿਉਂਕਿ ਸਟੇਸ਼ਨ ਕਾਫੀ ਜ਼ਿਆਦਾ ਆਉਂਦੇ ਨੇ, ਪਰ ਇਹ ਸਿਰਫ ਸਹਾਰਨਪੁਰ ਤੋਂ ਬਾਅਦ ਸਿਰਫ ਰੁੜਕੀ ਟ੍ਰੇਨ ਰੁਕਦੀ ਹੈ ਤੇ ਉਸ ਤੋਂ ਬਾਅਦ ਸਿੱਧਾ ਹਰਿਦੁਆਰ। ਤੁਹਾਨੂੰ ਫਿਰ ਨਾਲ ਦੀ ਨਾਲ ਨਜ਼ਾਰੇ ਵੀ ਦਿਖਾ ਰਹੇ ਹਾਂ ਹਰਿਦੁਆਰ ਐਂਟਰੀ ਦੇ, ਜਿੱਥੇ ਕਿ ਹਰਿਦੁਆਰ ਜਦੋਂ ਟ੍ਰੇਨ ਪੁੱਜੀ ਤਾਂ ਸਾਰਾ ਦ੍ਰਿਸ਼ ਕੁਝ ਹੋਰ ਹੋ ਗਿਆ ਸੀ। ਇਹ ਰਾਮਦੇਵ ਬਾਬਾ ਜੀ ਦਾ ਜਿਹੜਾ ਇਹ ਸੈਂਟਰ ਹੈ, ਜਿੱਥੇ ਕਿ ਦਵਾਈਆਂ ਬਣਦੀਆਂ, ਤੁਹਾਨੂੰ ਉਹ ਵੀ ਨਾਲ ਦੀ ਨਾਲ ਹੁਣ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਸਾਨੂੰ ਵੀ ਨਹੀਂ ਪਤਾ ਸੀ। ਤੇ ਬੋਰਡ ਤੇ ਉੱਪਰ ਜਿਹੜਾ ਬਾਬਾ ਰਾਮਦੇਵ ਦਾ ਲਿਖਿਆ ਹੋਇਆ ਸੀ ਕਿ ਇੱਥੇ ਔਸ਼ਧੀ ਸੈਂਟਰ ਹੈ ਤੇ ਦਵਾਈਆਂ ਦੇ ਨਮੂਨੇ ਤਿਆਰ ਹੁੰਦੇ ਆ ਜਾਂ ਦਵਾਈਆਂ ਬਣਦੀਆਂ। ਤੇ ਸੋਚਿਆ ਵੀ ਚੱਲ ਭਾਈ ਊਂ ਤਾਂ ਕਦੇ ਗਏ ਨਹੀਂ, ਚਲੋ ਬਾਹਰ ਤੇ ਹੀ ਦੇਖ ਲਿਆ, ਕਿਉਂਕਿ ਰਾਮਦੇਵ ਦੀਆਂ ਦਵਾਈਆਂ ਜਿਹੜੀਆਂ ਬਾਬੇ ਦੀਆਂ ਬਹੁਤ ਮਸ਼ਹੂਰ ਹੈ। ਪਤਾ ਨਹੀਂ ਕਿਹੜੀਆਂ ਕਿਹੜੀਆਂ ਦਵਾਈਆਂ ਜਿਹੜੀਆਂ ਉਹ ਬਣਦੀਆਂ। ਤੇ ਇੱਥੇ ਟ੍ਰੇਨ ਦੇ ਵਿੱਚ ਪਹਿਲਾਂ ਨਜ਼ਾਰਾ ਲਿੱਤਾ ਵੀ ਚਲੋ ਦੇਖੀਏ। ਫਿਰ ਹੁਣ ਟ੍ਰੇਨ ਜਿਹੜੀ ਹੈ ਹਰਿਦੁਆਰ ਐਂਟਰ ਹੋਣ ਵਾਲੀ ਸੀ ਤੇ ਸਪੀਡ ਕਿਤੇ ਨਾ ਕਿਤੇ ਟ੍ਰੇਨ ਦੀ ਘੱਟ ਹੋ ਗਈ, ਕਿਉਂਕਿ ਜਦੋਂ ਵੀ ਟ੍ਰੇਨ ਕਿਸੇ ਵੀ ਪਲੇਟਫਾਰਮ 'ਤੇ ਰੁਕਣੀ ਹੁੰਦੀ ਹੈ ਤਾਂ ਸਪੀਡ ਜ਼ਰੂਰ ਘੱਟ ਹੋ ਜਾਂਦੀ ਹੈ, ਅਤੇ ਜਦੋਂ ਰੇਲਵੇ ਤੋਂ ਮਨਜ਼ੂਰੀ ਮਿਲਦੀ ਹੈ ਕਿ ਹੁਣ ਪਲੇਟਫਾਰਮ ਬਿਲਕੁਲ ਖਾਲੀ ਹੈ, ਤਾਂ ਹੀ ਪਲੇਟਫਾਰਮ 'ਤੇ ਐਂਟਰੀ ਹੁੰਦੀ ਹੈ। ਤੇ ਪਲੇਟਫਾਰਮ 'ਤੇ ਹੁਣ ਟ੍ਰੇਨ ਆਰਾਮ ਨਾਲ ਜਾ ਰਹੀ ਸੀ ਤੇ ਲੋਕ ਚੱਲਦੀ ਟ੍ਰੇਨ 'ਚੋਂ ਵੀ ਕੋਈ ਉਤਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਅਸੀਂ ਆਵਾਜ਼ ਲਾਈ ਵੀ ਭਾਈ, ਚੱਲਦੀ ਹੋਈ ਟ੍ਰੇਨ 'ਚੋਂ ਨਹੀਂ ਉਤਰਨਾ, 2 ਮਿੰਟ ਦਾ ਫਰਕ ਪੈਣਾ, ਕੋਈ ਫਰਕ ਨਹੀਂ ਪੈਣਾ। ਫਿਰ ਅਸੀਂ ਦੇਖਦੇ ਰਹੇ ਕਿ ਕਿਸ ਤਰ੍ਹਾਂ ਦਾ ਨਜ਼ਾਰਾ ਟ੍ਰੇਨ ਦੇ ਵਿੱਚ ਆ ਰਿਹਾ ਸੀ, ਕਿਉਂਕਿ ਟ੍ਰੇਨ ਹਰਿਦੁਆਰ ਐਂਟਰ ਹੋ ਚੁੱਕੀ ਸੀ ਤੇ ਹੁਣ ਹਰਿਦੁਆਰ ਰੇਲਵੇ ਸਟੇਸ਼ਨ 'ਤੇ ਅਸੀਂ ਪੁੱਜਣ ਵਾਲੇ ਸੀ। ਅੱਗੇ ਤੁਹਾਨੂੰ ਹਰਿਦੁਆਰ ਦਾ ਰੇਲਵੇ ਸਟੇਸ਼ਨ ਵੀ ਵਿਖਾਵਾਂਗੇ ਕਿ ਆਖਰ ਕਿੰਨੀ ਕੁ ਭੀੜ ਹਰਿਦੁਆਰ ਰੇਲਵੇ ਸਟੇਸ਼ਨ 'ਤੇ ਸਾਨੂੰ ਮਿਲੀ ਅਤੇ ਇਸ ਤੋਂ ਬਾਅਦ ਤੁਹਾਨੂੰ ਅਗਲੀ ਪੂਰੀ ਹਰਿਦੁਆਰ ਦੀ ਯਾਤਰਾ ਵੀ ਵਿਖਾਵਾਂਗੇ ਕਿ ਆਖਰ ਅਸੀਂ ਕਿੱਥੇ ਕਿੱਥੇ ਗਏ ਤੇ ਕਿੱਥੇ ਕਿੱਥੇ ਅਸੀਂ ਦਰਸ਼ਨ ਕੀਤੇ, ਕਿਉਂਕਿ ਹਰਿਦੁਆਰ ਦੇ ਵਿੱਚ ਮੈਨੂੰ ਇੰਝ ਲੱਗਦਾ ਵੀ ਘੱਟੋ ਘੱਟ ਲੱਖ ਮੰਦਰ ਤਾਂ ਹੋਣੇ ਤੇ ਅਸੀਂ ਉਹਨਾਂ ਚੋਂ ਜਿਹੜੇ 5-7 ਮੰਦਰ ਸੀਗੇ, ਅਸੀਂ ਉੱਥੇ ਗਏ ਤੇ ਸਾਡਾ ਸਟੋਪੇਜ ਜੋ ਹਰਿਦੁਆਰ ਦਾ ਸੀ ਉਹ ਆ ਗਿਆ ਤੇ ਟ੍ਰੇਨ 'ਚੋਂ ਅਸੀਂ ਆਰਾਮ ਨਾਲ ਛਾਲ ਮਾਰ ਕੇ, ਟਪੂਸੀ ਮਾਰ ਕੇ ਬਾਹਰ ਆਏ ਤੇ ਦੇਖਿਆ ਵੀ ਭਾਈ ਕਿੰਨੀ ਕੁ ਸਵਾਰੀਆਂ ਉਤਰਦੀਆਂ। ਫਿਰ ਸਵਾਰੀਆਂ ਬਿਲਕੁਲ ਨਜ਼ਾਰੇ ਨਾਲ, ਮਤਲਬ ਸਾਰੀ ਟ੍ਰੇਨ ਉਰੇ ਹੀ ਖਾਲੀ ਹੋਣੀ ਸੀ, ਕਿਉਂਕਿ ਇਸ ਤੇ ਅੱਗੇ ਜਾਣ ਵਾਲਾ ਕੋਈ ਨਹੀਂ ਸੀਗਾ। ਆਹੀ ਟ੍ਰੇਨ ਅਗਲੇ ਦਿਨ ਜਿਹੜੀ ਹੈ ਵਾਪਸ ਆ ਜਾਂਦੀ ਹੈ।
ਇਸ ਵਕਤ ਅਸੀਂ ਉਤਰ ਚੁੱਕੇ ਹਾਂ ਹਰਿਦੁਆਰ ਦੇ ਵਿੱਚ ਤੇ ਰਸ਼ ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨਾ ਰਸ਼ ਹੈ ਹਰਿਦੁਆਰ ਦੇ ਵਿੱਚ। ਅਸੀਂ ਇਸ ਟਾਈਮ ਇਸ ਵਕਤ ਉਤਰ ਚੁੱਕੇ ਹਾਂ ਤੇ ਟ੍ਰੇਨ ਪੂਰੇ 10 ਵਜੇ ਜਿਹੜੀ ਹੈ ਹਰਿਦੁਆਰ ਆ ਚੁੱਕੀ ਹੈ ਤੇ ਰਸ਼ ਤੁਹਾਡੇ ਸਾਹਮਣੇ ਹੈ। ਤਕਰੀਬਨ ਪੂਰਾ ਰੇਲਵੇ ਸਟੇਸ਼ਨ ਜਿਹੜਾ ਉਹ ਭਰਿਆ ਹੋਇਆ ਹੈ। ਤੁਹਾਡੇ ਸਾਹਮਣੇ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਵੀ ਕਿਸ ਤਰ੍ਹਾਂ ਦਾ ਸਟੇਸ਼ਨ ਹੈ ਤੇ ਕਿੰਨੀ ਕੁ ਸਵਾਰੀ ਜਿਹੜੀ ਹੈ ਉਹ ਨੰਗਲ ਡੈਮ ਵਾਲੀ ਟ੍ਰੇਨ ਦੇ ਵਿੱਚ ਉਤਰਦੀ ਹੈ ਤੇ ਤਸਵੀਰਾਂ ਤੁਹਾਡੇ ਸਾਹਮਣੇ ਹੀ ਹੈ। ਰਾਣਾ ਜੀ, ਕਿਆ ਕਹਿਣਾ ਚਾਹੁੰਦੇ ਹੋ?
ਬਸ ਵਧੀਆ, ਪ੍ਰਭੂ ਸ਼੍ਰੀ ਰਾਮ ਦੇ ਆਪਣੇ ਭੋਲੇਨਾਥ ਦੇ ਦਰਸ਼ਨ ਕਰ ਆਏ ਗੰਗਾ ਮਈਆ ਦੇ।
ਗੰਗਾ ਮਈਆ ਦਰਸ਼ਨ ਆ ਗਏ। ਭੀੜ ਕਿੰਨੀ ਕੁ ਹੈ?
ਬਹੁਤ, ਪੂਰੀ ਪੂਰਾ ਰਸ਼ ਹੈ।
ਇਹ ਸਾਡੇ ਰਾਣਾ ਜੀ ਭਾਈ ਸਾਹਿਬ ਆਏ ਹੋਏ ਆ ਤੇ ਪੂਰਾ ਰਸ਼ ਹੈ ਇੱਥੇ ਤੇ ਟ੍ਰੇਨ ਪੂਰੀ ਖਾਲੀ ਹੋ ਗਈ।
ਹਰਿਦੁਆਰ ਪਹੁੰਚਦੇ ਹੀ ਸਾਡਾ ਮੂੰਹ ਜਿਹੜਾ ਚਿਹਰਾ ਕਾਫੀ ਖੁਸ਼ ਹੋ ਗਿਆ ਤੇ ਬੱਚੇ ਵੀ ਖੁਸ਼ ਹੋ ਗਏ ਤੇ ਰਾਤ ਨੂੰ ਜਦੋਂ ਅਸੀਂ 10 ਵਜੇ ਬਾਹਰ ਆਏ ਤਾਂ ਪੂਰੀ ਤਰ੍ਹਾਂ ਰੌਣਕਾਂ ਲੱਗੀਆਂ ਹੋਈਆਂ ਸੀ ਤੇ ਉਸ ਤੋਂ ਬਾਅਦ ਅਸੀਂ ਕੁਰਾਲੀ ਵਾਲੇ ਸੰਤਾਂ, ਜੋ ਕਿ ਸਵਾਮੀ ਜੀ ਮਹਾਰਾਜ ਨਦੀ ਪਾਰ ਵਾਲੇ ਨੇ, ਉਹਨਾਂ ਦੀ ਧਰਮਸ਼ਾਲਾ ਵੱਲ ਰਵਾਨਾ ਹੋ ਗਏ ਤੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀ ਦਵਾਂਗੇ, ਪੂਰੀ ਜਾਣਕਾਰੀ। ਉਸ ਵਕਤ ਤੱਕ ਤੁਸੀਂ ਕਮੈਂਟ ਬਾਕਸ ਦੇ ਵਿੱਚ ਜੈ ਗੰਗਾ ਮਈਆ, ਸਵਾਮੀ ਜੀ ਮਹਾਰਾਜ ਕੀ, ਆਪਣੇ ਆਪਣੇ ਗੁਰੂ ਮਹਾਰਾਜ ਦੀ ਜੈ ਜ਼ਰੂਰ ਲਿਖ ਦਿਓ ਤੇ ਤੁਹਾਨੂੰ ਫਿਰ ਅਗਲਾ ਬਲੌਗ ਵਿੱਚ ਸਾਰੀ ਹੋਰ ਮੰਦਰਾਂ ਦੀ ਜਾਣਕਾਰੀ ਦਵਾਂ।